ਐਮਐਲਏ rana inder partap singh ਦੇ ਨਾਲ ਖਹਿ ਗਏ ਐਲਓਪੀ ਬਾਜਵਾ ਦਾ ਬੰਬੂਘਾਟ, ਵਰਕਰਾਂ ਦਾ ਚੜ ਗਿਆ ਪਾਰਾ। ਸੁਲਤਾਨਪੁਰ ਲੋਧੀ ਦੇ ਹੜ੍ਹ ਪ੍ਰਭਾਵਿਤ ਮੰਡ ਇਲਾਕੇ ਦੇ ਲੋਕਾਂ ਦੇ ਨਾਲ ਰਾਬਤਾ ਕਾਇਮ ਕਰਨ ਆਏ ਐਲਓਪੀ partap singh bajwa ਤੇ ਆਜ਼ਾਦ ਵਿਧਾਇਕ ਰਾਣਾ ਇੰਦਰ ਪ੍ਰਤਾਪ ਵਿਚਕਾਰ ਤਕਰਾਰ ਦਾ ਮਾਮਲਾ ਸਾਹਮਣੇ ਆਇਆ, ਜਿਸ ਦੇ ਵਿੱਚ ਪ੍ਰਤਾਪ ਬਾਜਵਾ ਤੇ ਸਾਬਕਾ congress ਵਿਧਾਇਕ ਨਵਤੇਜ ਚੀਮਾ ਇੱਕ ਖਾਸ ਕਿਸਮ ਦੇ ਟੈਂਕਰ ਵਰਗੀ ਖਾਸ ਗੱਡੀ ਦੇ ਵਿੱਚ ਸਵਾਰ ਹੋ ਕੇ ਹੜ੍ਹ ਪ੍ਰਭਾਵਿਤ ਲੋਕਾਂ ਨੂੰ ਮਿਲਣ ਲਈ ਪਾਣੀ ਵਿੱਚ ਜਾ ਰਹੇ ਸਨ, ਜਿਸ ਦੀ ਵਰਤੋਂ ਰੱਖਿਆ ਏਜੰਸੀਆਂ ਮੁਸ਼ਕਲ ਥਾਵਾਂ ਦੇ ਉੱਤੇ ਜਾਣ ਲਈ ਕੀਤੀ ਜਾਂਦੀ ਹੈ। ਇਸੇ ਦੌਰਾਨ ਰਸਤੇ ਵਿੱਚ ਆਜ਼ਾਦ ਵਿਧਾਇਕ ਰਾਣਾ ਇੰਦਰ ਪ੍ਰਤਾਪ ਖੜੇ ਹੋ ਕੇ ਪੱਤਰਕਾਰ ਦੇ ਨਾਲ ਇੰਟਰਵਿਊ ਕਰ ਰਹੇ ਸੀ ਤਾਂ ਬਾਜਵਾ ਦਾ ਕਾਫਲਾ ਰੁਕ ਗਿਆ, ਜਿਸ ਨੂੰ ਰਾਣਾ ਇੰਦਰ ਪ੍ਰਤਾਪ ਨੇ ਅਣਦੇਖਾ ਕਰ ਦਿੱਤਾ ਤੇ ਫਿਰ ਜਦੋਂ ਡਰਾਈਵਰ ਨੇ ਇਸ ਵਾਹਨ ਨੂੰ ਅੱਗੇ ਕਰਨਾ ਸ਼ੁਰੂ ਕੀਤਾ ਤਾਂ ਐਮਐਲਏ ਰਾਣਾ ਇੰਦਰ ਪ੍ਰਤਾਪ ਦੇ ਨਾਲ ਉਸ ਦੀ ਹਲਕੀ ਜਿਹੀ ਟੱਕਰ ਹੋ ਗਈ, ਜਿਸ ਕਾਰਨ ਉਹਨਾਂ ਦੇ ਸਮਰਥਕ ਗੁੱਸੇ ਦੇ ਵਿੱਚ ਆ ਗਏ ਤਾਂ ਪ੍ਰਤਾਪ ਬਾਜਵਾ ਨੇ ਉਹਨਾਂ ਨੂੰ ਰਸਤੇ ਵਿੱਚੋਂ ਹਟਣ ਲਈ ਕਹਿ ਦਿੱਤਾ ਗਿਆ ਕਿ ਇਹ ਠੀਕ ਨਹੀਂ ਲੱਗਦਾ।
ਤੁਸੀਂ ਅੱਗੇ ਵੀ ਜਾਂਦੇ ਹੋ, ਮੈਂ ਤਾਂ ਬਾਜਵਾ ਸਾਹਿਬ ਦੇ ਦਫ਼ਤਰ ਵੀ ਚਲੇ ਜਾਂਦੇ ਹੁੰਦੇ ਹੋ।
ਚਲੋ ਕੋਈ ਗੱਲ ਨਹੀਂ ਬੇਟਾ, ਜਗ੍ਹਾ ਦੇ ਦਿਓ ਫਿਰ ਸੱਤ ਵਜੇ। ਬੇਟਾ, ਸੱਤ ਵਜੇ ਕੀ ਕਹਿੰਦੇ ਸਾਈਡ
ਮੈਂ ਤਾਂ ਧਿਆਨ ਰੱਖਣਾ ਰਾਣਾ ਜੀ ਖੜੇ ਆ।
ਸਾਈਡ ਤੇ ਚੰਗਾ ਨਹੀਂ ਲੱਗਦਾ, it is not right.
ਮੈਂ ਮੈਂ ਤਾਂ ਬਾਜਵਾ ਸਾਹਿਬ ਮੈਂ ਤਾਂ ਸਾਈਡ ਤੇ ਰਾਣਾ ਜੀ
ਥੋੜਾ ਜਿਹਾ ਸਾਈਡ ਤੇ ਚੱਲ ਬੇਟਾ, ਕੋਈ ਗੱਲ ਨਹੀਂ ਬੇਟਾ।
ਦੁਬਾਰਾ ਕਰ ਮੇਰਾ
ਤੁਸੀਂ ਆਪਣੀ ਗੱਲ
ਇਹਦੇ ਅੱਗ ਲਾ ਕੇ ਵੇਖਿਆ ਲਾਉਂਦੇ ਨੇ ਤੁਹਾਡੇ ਵਾਲੇ ਜਿਹੜੇ ਵੀ
ਦੁਬਾਰਾ
ਚੰਗਾ ਲੱਗਦਾ
ਹੁਣ ਤੋਂ ਦੁਬਾਰਾ ਦੁਬਾਰਾ
ਅਸੀਂ ਤੇ ਆਪਣਾ ਆਈ ਤੇ ਕਦੋਂ ਥੋੜਾ ਸਾਈਡ ਤੇ ਆ।
ਦੁਬਾਰਾ ਕਰੀ ਮੇਰਾ ਆਪਾਂ ਲੋਕਾਂ ਦਾ ਭਲਾ ਕਰਨਾ
Doesn't look proper.
ਬਾਹਰ ਆ
ਬੇਟਾ, ਥੋੜਾ ਜਿਹਾ ਸਾਈਡ ਤੇ।
ਆਇਆ ਨਹੀਂ ਆਇਆ ਆਇਆ ਨਹੀਂ ਲੋੜ ਹੀ।
ਜਦੋਂ ਬਰਾੜ ਬੰਨ ਕੇ ਕਿੱਥੇ ਸੀ ਮੈਂ ਗਾਲ ਗਿਆ ਸੁੱਤਾ ਥਾ, ਉਹਦੇ ਸੌ ਨਹੀਂ ਦਿੱਤਾ। ਇਹ ਵੰਡਦਾ ਕੰਮ ਹੀ ਉਹ ਵੰਡਦੇ ਆ ਆ ਪੰਜਾ ਹੈ।
ਐਮਐਲਏ rana inder partap singh ਦੇ ਨਾਲ ਖਹਿ ਗਏ ਐਲਓਪੀ ਬਾਜਵਾ ਦਾ ਬੰਬੂਘਾਟ, ਵਰਕਰਾਂ ਦਾ ਚੜ ਗਿਆ ਪਾਰਾ। ਸੁਲਤਾਨਪੁਰ ਲੋਧੀ ਦੇ ਹੜ੍ਹ ਪ੍ਰਭਾਵਿਤ ਮੰਡ ਇਲਾਕੇ ਦੇ ਲੋਕਾਂ ਦੇ ਨਾਲ ਰਾਬਤਾ ਕਾਇਮ ਕਰਨ ਆਏ ਐਲਓਪੀ partap singh bajwa ਤੇ ਆਜ਼ਾਦ ਵਿਧਾਇਕ ਰਾਣਾ ਇੰਦਰ ਪ੍ਰਤਾਪ ਵਿਚਕਾਰ ਤਕਰਾਰ ਦਾ ਮਾਮਲਾ ਸਾਹਮਣੇ ਆਇਆ, ਜਿਸ ਦੇ ਵਿੱਚ ਪ੍ਰਤਾਪ ਬਾਜਵਾ ਤੇ ਸਾਬਕਾ congress ਵਿਧਾਇਕ ਨਵਤੇਜ ਚੀਮਾ ਇੱਕ ਖਾਸ ਕਿਸਮ ਦੇ ਟੈਂਕਰ ਵਰਗੀ ਖਾਸ ਗੱਡੀ ਦੇ ਵਿੱਚ ਸਵਾਰ ਹੋ ਕੇ ਹੜ੍ਹ ਪ੍ਰਭਾਵਿਤ ਲੋਕਾਂ ਨੂੰ ਮਿਲਣ ਲਈ ਪਾਣੀ ਵਿੱਚ ਜਾ ਰਹੇ ਸਨ, ਜਿਸ ਦੀ ਵਰਤੋਂ ਰੱਖਿਆ ਏਜੰਸੀਆਂ ਮੁਸ਼ਕਲ ਥਾਵਾਂ ਦੇ ਉੱਤੇ ਜਾਣ ਲਈ ਕੀਤੀ ਜਾਂਦੀ ਹੈ। ਇਸੇ ਦੌਰਾਨ ਰਸਤੇ ਵਿੱਚ ਆਜ਼ਾਦ ਵਿਧਾਇਕ ਰਾਣਾ ਇੰਦਰ ਪ੍ਰਤਾਪ ਖੜੇ ਹੋ ਕੇ ਪੱਤਰਕਾਰ ਦੇ ਨਾਲ ਇੰਟਰਵਿਊ ਕਰ ਰਹੇ ਸੀ ਤਾਂ ਬਾਜਵਾ ਦਾ ਕਾਫਲਾ ਰੁਕ ਗਿਆ, ਜਿਸ ਨੂੰ ਰਾਣਾ ਇੰਦਰ ਪ੍ਰਤਾਪ ਨੇ ਅਣਦੇਖਾ ਕਰ ਦਿੱਤਾ ਤੇ ਫਿਰ ਜਦੋਂ ਡਰਾਈਵਰ ਨੇ ਇਸ ਵਾਹਨ ਨੂੰ ਅੱਗੇ ਕਰਨਾ ਸ਼ੁਰੂ ਕੀਤਾ ਤਾਂ ਐਮਐਲਏ ਰਾਣਾ ਇੰਦਰ ਪ੍ਰਤਾਪ ਦੇ ਨਾਲ ਉਸ ਦੀ ਹਲਕੀ ਜਿਹੀ ਟੱਕਰ ਹੋ ਗਈ, ਜਿਸ ਕਾਰਨ ਉਹਨਾਂ ਦੇ ਸਮਰਥਕ ਗੁੱਸੇ ਦੇ ਵਿੱਚ ਆ ਗਏ ਤਾਂ ਪ੍ਰਤਾਪ ਬਾਜਵਾ ਨੇ ਉਹਨਾਂ ਨੂੰ ਰਸਤੇ ਵਿੱਚੋਂ ਹਟਣ ਲਈ ਕਹਿ ਦਿੱਤਾ ਗਿਆ ਕਿ ਇਹ ਠੀਕ ਨਹੀਂ ਲੱਗਦਾ।
ਤੁਸੀਂ ਅੱਗੇ ਵੀ ਜਾਂਦੇ ਹੋ, ਮੈਂ ਤਾਂ ਬਾਜਵਾ ਸਾਹਿਬ ਦੇ ਦਫ਼ਤਰ ਵੀ ਚਲੇ ਜਾਂਦੇ ਹੁੰਦੇ ਹੋ।
ਚਲੋ ਕੋਈ ਗੱਲ ਨਹੀਂ ਬੇਟਾ, ਜਗ੍ਹਾ ਦੇ ਦਿਓ ਫਿਰ ਸੱਤ ਵਜੇ। ਚਲੋ ਬੇਟਾ, ਸੱਤ ਵਜੇ ਕੀ ਕਹਿੰਦੇ, ਸਾਈਡ ਤੇ
ਮੈਂ ਤਾਂ ਬਿਆਨ ਰਾਣਾ ਜੀ ਖੜੇ ਆ ਮੂਹਰੇ।
ਹੋ ਜਾ ਸਾਈਡ ਤੇ, ਚੰਗਾ ਨਹੀਂ ਲੱਗਦਾ, it is not right.
ਮੈਂ ਮੈਂ ਤਾਂ ਬਾਜਵਾ ਸਾਹਿਬ ਮੈਂ ਤਾਂ ਸਾਈਡ ਤੇ, ਰਾਣਾ ਜੀ ਖੜੇ ਆ।
ਥੋੜਾ ਜਿਹਾ ਸਾਈਡ ਤੇ ਚੱਲ ਬੇਟਾ, ਕੋਈ ਗੱਲ ਨਹੀਂ ਬੇਟਾ।
ਦੁਬਾਰਾ ਕਰ ਮੇਰਾ।
ਇੱਥੇ ਅੱਗ ਲਾ ਕੇ ਵੇਖਿਆ ਲੂਣ ਤੁਹਾਡੇ ਵਾਲੇ ਜਿਹੜੇ
ਦੁਬਾਰਾ ਕਰ। ਕੀ ਹੋ ਗਿਆ?
ਚੰਗਾ ਲੱਗਦਾ ਦੁਬਾਰਾ ਦੁਬਾਰਾ ਅਸੀਂ ਤੇ ਆਪਣਾ ਆਈ ਤੇ ਕਦੋਂ
ਹੁਣ ਤੋੜ ਗਿਆ।
ਲੋਕਾਂ ਨੂੰ ਮਾਰਨ ਆਏ।
ਦੁਬਾਰਾ ਕਰੀ ਮੇਰਾ ਸਾਈਡ ਤੇ ਆ।
ਆਪਾਂ ਲੋਕਾਂ ਦਾ ਭਲਾ ਕਰਨਾ।
Doesn't look proper in this is not
ਬਾਹਰ ਆ ਤੂੰ।
ਬੇਟਾ, ਥੋੜਾ ਜਿਹਾ ਸਾਈਡ ਤੇ।
ਜਦੋਂ ਬਰਾਇਰ ਬੰਨ ਟਿਕਾਉਣੇ ਕਿੱਥੇ ਸੀ? ਮੈਂ ਘਰ ਮੈਂ ਸੁੱਤਾ ਥਾ, ਉਦੋਂ ਸੌ ਨਹੀਂ ਦਿੱਤਾ। ਇਹ ਵੜਦਾ ਕੰਮ ਹੀ ਉਹਦਾ ਵੜਦੇ ਆ ਸਾਗ ਰੋਡ ਆ ਪੰਜਾ ਹੈ।